ਤੂ ਤਰਨਤਾਰਨ ਦੇ ਸਾਫਕਾ ਸਰਪੰਚ ਗੁਰਮੀਲ ਸਿੰਘ ਦੇ ਕਤਲ ਮਾਮਲੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਆਗੂ ਰਾਜਾ ਵੜਿੰਗ ਵੱਲੋਂ ਤਰਨਤਾਰਨ ਵਿੱਚ ਲਗਾਇਆ ਧਰਨਾ ਇਸ ਮੌਕੇ ਤੇ ਉਹਨਾਂ ਨੇ ਦੋਸ਼ ਲਾਇਆ ਕਿ ਸਰਕਾਰ ਲੋਕਾਂ ਦੀ ਸੁਰੱਖਿਆ ਕਰਨ ਵਿੱਚ ਨਾਕਾਮ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਧਰਨੇਦਾਰਾਂ ਕਾਂਗਰਸੀ ਵਰਕਰਾਂ ਦੀ ਵੱਡੀ ਗਿਣਤੀ ਹਾਜ਼ਰ ਸੀ ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਇੱਥੇ ਮੌਜੂਦ ਕਾਂਗਰਸ ਪਾਰਟੀ ਦੇ ਆਗੂ ਰਾਜਾ ਬੜਿੰਗ ਦਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਾਡੇ ਬਲਾਕ ਪ੍ਰਧਾਨ ਸਾਹਿਬ ਦਾ ਕਤਲ ਕਰ ਦਿੱਤਾ ਗਿਆ ਹਰ ਤਰ੍ਹਾਂ ਦੇ ਤਰੀਕੇ ਨਾਲ ਔਰ ਇੱਕ ਗੈਂਸਟਰ ਨੇ ਉਹਦੀ ਜ਼ਿੰਮੇਵਾਰੀ ਲਈ ਬੰਨ ਤੋਂ ਆਉਂਦਿਆਂ ਬੰਨ ਤੋਂ ਆ ਰਹੇ ਸਰ ਫੜ ਪੀੜਤਾ ਦੀ ਮਦਦ ਕਰ ਰਹੇ ਸਰ 8 ਗੋਲੀਆਂ ਚਲਾਈਆਂ ਅੱਜ ਕੇ ਨੋ ਟਾਟਰ ਵਰਕਰ 8 ਗੋਲੀਆਂ ਚਲਾਈਆਂ ਇਹ 6 ਗੋਲੀਆਂ ਉਹਨਾਂ ਨੇ ਲਗੀਆਂ ਟਰੈਕਟਰ ਤੇ ਉਹਨਾਂ ਉਮਰ 19 ਨਹੀਂ 5 ਸਾਲ ਉਹਨਾਂ ਦਾ ਪੁੱਤਰ ਮੇਰੇ ਨਾਲ ਬੈਠਾ ਹੈ ਬਾਪ ਦਾ ਪੋਸਟਮਾਰਟਮ ਹੋ ਰਿਹਾ ਹੈ ਔਰ ਪੁਲਿਸ ਦੇ ਕੰਨ ਦੇ ਕੋਈ ਜੂ ਨਹੀਂ ਸਕਦੇ ਪਰ ਉਹ ਸਵੇਰ ਚਲੇ ਗਏ ਕੋਈ ਯਾਦ ਹੋਣਾ ਸਿੱਧੂ ਮੂਸੇਵਾਲਾ ਦਾ ਮਰਡਰ ਕਿਉਂ ਹੋਇਆ ਪੀ ਦੂ ਮੂਸੇ ਵਾਲੀ ਫਾਈਲ ਚ ਰੱਖਿਆ ਸੀ ਕਿ ਬਹੁਤ ਹੀ ਗੰਭੀਰ ਇਹਨੂੰ ਥ੍ਰੈਟ ਹੈਗਾ ਲੇਕਿਨ ਸਰਕਾਰ ਦੇ ਕਹਿੰਦੇ ਇਹਨਾਂ ਨੇ ਗਨਮੈਨ ਲੈਦੇ ਬਾਅਦ ਜਿੱਦੇ ਗਨਮੈਨ ਲੈ ਤੇ ਉਦਦੇ ਸਿੱਧੂ ਮੂਸੇ ਵਾਲਾ ਹੁਣ ਪਿਓ ਮਰਨ ਤੋਂ ਬਾਅਦ ਇਹਨਾਂ ਨੂੰ ਦੋ ਗਨਮੈਨ ਦਿੱਤੇ ਉਹ ਸੁਬਾ ਚਲੇ ਗਏ ਮੈਂ ਐਸਐਸਵੀ ਸਾਹਮਣੂ ਪੁੱਛਿਆ ਕਹਿੰਦੇ ਉਹਨਾਂ ਨੂੰ ਬਰੀਫਿੰਗ ਨਹੀਂ ਸੀ ਅਸੀਂ ਇੱਥੇ ਬੈਠੇ ਆਂ ਪਰਿਵਾਰ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ ਪਰਿਵਾਰ ਨੇ ਕਿਹਾ ਕਿ ਸਾਡੀ ਲੜਾਈ ਲੜੋ ਕਿਉਂਕਿ ਅੱਜਕੱਲ ਸਮਾਜਾ ਕਿਸੇ ਕੋਲੇ ਨਹੀਂ ਹੈ ਸੋ ਪਰਿਵਾਰ ਦੀ ਡਿਮਾਂਡ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਹਫਾਜ਼ਤ ਇਹਨਾਂ ਨੂੰ ਸਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਪੁਲਿਸ ਵਾਲੇ ਕਹਿੰਦੇ ਅਸੀਂ ਦੇ ਦਿੰਨੇ ਆਂ ਕੱਲ ਨੂੰ ਵਾਪਸ ਬੁਲਾ ਲਾਂਗੇ ਇਹ ਵੀ ਮੋਕੇ ਸਾਡਾ ਬਲਾਕ ਦਾ ਪ੍ਰਧਾਨ ਬਣ ਮਾਰਦਾ ਸੀਗਾ ਨਾਮ ਕੀ ਸੀਗਾ ਮੋਹਿਆ ਦਾ ਉਹ ਜੁਦਾ ਮੈਂ ਯਾਦ ਹੋਣਾ ਧਰਨਾ ਲਾਇਆ ਸੀ ਉਰੀ ਘਰ ਵਾਲੀ লাইসেন্স ਬਣਾਉਣ ਵਾਸਤੇ 3 ਸਾਲਾਂ ਦੀ ਦੰਡੇ ਖਾ ਰਹੀ ਆ ਬੈਠ ਬਾਸ਼ ਕਰ ਰਹੇ ਆ ਦਾਜ਼ੀ ਦੀ ਸਾਡੀ ਡਿਮਾਂਡ ਹੈ ਪਰਿਵਾਰ ਨੂੰ ਸਿਕورٹی ਦੇਣ ਇਮੀਡੀਏਟਲੀ ਪਰਿਵਾਰ ਵਾਲਿਆਂ ਦੇ ਜਿਹੜੇ 2-3 ਲੋਕ ਵੱਡੇ ਆ ਉਹਨਾਂ ਦੇ লাইসেন্স ਬਣਾ ਦੇਣ ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ ਉਹਨਾਂ ਦੇ ਭਾਈ ਬੰਦੂਆਂ ਨੂੰ ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਹੈ ਜਿਨ੍ਹਾਂ ਨੇ ਮਰਵਾਇਆ ਅਸੀਂ ਸਰਪੰਚ ਸਾਹਿਬ ਦਾ ਤੇ ਸਾਡੇ ਬਲੌਕ ਪ੍ਰਧਾਨ ਦਾ ਅੰਤਿਮ ਸੰਸਕਾਰ ਕਰਦੇ ਹਾਂ। ਔਰ ਜਿੰਨਾ ਜਿਕਰੇ ਨਹੀਂ ਹੁੰਦਾ ਅਸੀਂ ਇਸੇ ਤਰ੍ਹਾਂ ਦਾ ਕਰਨਾ ਬਰਕਰਾਰ ਰੱਖਾਂਗੇ ਕਿਉਂਕਿ ਜਿਹੜੀ ਕਤਲੇਗਾਰਦ ਦਾ ਹੜ ਪੰਜਾਬ ਚ ਇੱਕ ਤਾਂ ਪਾਣੀ ਦਾ ਹੈ। ਇਹ ਕਤਲੇਗਾਰਦ ਦਾ ਜਿਹੜਾ ਹੜ ਆਇਆ ਪੂਰੇ ਪੰਜਾਬ ਦੇ ਵਿੱਚ। ਰਸ਼ਿਆਂ ਦਾ ਆਇਆ ਵੇ ਲੇਕਿਨ ਇਹਦੇ ਤੇ ਰੋਕਥੰਦ ਲੋਣੀ ਜ਼ਰੂਰੀ ਹੈ ਕਿਸ ਖਸੂਰ ਸੀਗਾ ਸਾਡਾ ਪਹਿਲਾ ਇੱਕ ਸਰਪੰਚ ਨੂੰ ਮਾਰਤਾ ਰਾਜ ਇੱਕ ਫੌਜੀ ਮਾਰਤਾ ਉਹ ਤੋਂ ਪਹਿਲਾਂ ਆ ਚੌਥਾ ਹਾਦਸਾ ਸਾਈਕਲੇ ਤਰਨਤਾਰ ਵਿੱਚ ਚਾਰ ਤੇ ਸਹਿਮ ਦਾ ਮਾਹੌਲ ਹੈ ਮੈਂ ਪਾਰਟੀਆਂ ਨੂੰ ਵੀ ਬੇਨਤੀ ਕਰਾਂਗਾ ਅਕਾਲੀ ਦਲ ਆਲੇ ਨੇ ਗੈਂਗਸਟਰ ਨੂੰ ਟਿਕਟ ਦੇਤੀ ਹੈ ਮਾੜੀ ਮੋਟੀ ਸ਼ਰਮ ਕਰੋ ਪੰਜਾਬ ਨੂੰ ਮਾਰੂ ਨਾ ਤਾਂ ਹੀ ਅਕਾਲੀ ਦਲ ਦੀ ਪਾਰਟੀ ਥੋੜੀ ਮਰ ਮਰ ਰਹੀ ਹੈ ਕਾਈ ਤੁਸੀਂ ਉੱਠ ਨਹੀਂ ਰਹੇ ਜਿਨ੍ਹਾਂ ਨੇ 25 ਸਾਲ ਇਸ ਪੰਜਾਬ ਦੇ ਮੁੱਖ ਮੰਤਰੀ ਰਹੇ ਹੁਣ ਬਾਬਰ ਸਾਹਿਬ ਕੀ ਇੱਕ ਸੀਟ ਜਿੱਤਣ ਵਾਸਤੇ ਜਾਂ ਲੜਨ ਵਾਸਤੇ ਤੁਸੀਂ ਗੈਂਗਸਟਰ ਨੂੰ ਦੇਤੀ ਟਿਕਟੋਰੀ ਮਦਰ ਇੰਦਾਰ ਨੂੰ ਸਸੰ ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਕੋ ਮੇਰੀ ਬੇਨਤੀ ਹੈ ਸਾਡੀਆਂ ਡਿਮਾਂਡ ਹੈ ਕਿਉਂਕਿ ਪੁਲਿਸ ਦੇ ਦਮ ਨਹੀਂ ਰਿਹਾ ਮੁੱਖ ਮੰਤਰੀ ਦੇ ਦਮ ਨਹੀਂ ਰਿਹਾ ਲੋਕ ਦਰਸ਼ਕ ਬਣ ਕੇ ਮੁੱਖ ਮੰਤਰੀ ਰੋਜ਼ ਦੇਖ ਰਿਹਾ ਹੈ ਗੈਂਗਸਟਰ ਮੈਂ ਪਹਿਲਾਂ ਵੀ ਕਹਾ ਸੀ 5 ਦਿਨਾਂ ਚ ਖਤਮ ਹੋ ਸਕਦੇ ਜੇ ਪੁਲਿਸ ਤੇ ਪੰਜਾਬ ਦਾ ਮੁੱਖ ਮੰਤਰੀ ਚਾਹੇ ਇੱਕ ਸੂਰ ਸੀਗਾ ਉਹ ਬੀਅਰ ਵੈਲਾ ਨੇ ਦਾ ਉਹ ਜਿਹਦੇ ਸੰਸਕਾਰ ਕਰਨਗੇ ਮੈਨੂੰ ਕਹਿੰਦਾ ਮੈਂ ਕਿਹਾ ਯਾਰ ਮੈਨੇਜ ਕਰਨਾ ਸੀ ਉਹ ਕਹਿੰਦਾ ਇਹਦੋਂ ਪਹਿਲਾਂ ਸਾਰੇ ਗੈਂਗਸਟਰ ਮੈਨੇਜ ਕਰਦਾ ਸੀ 10 ਲੱਖ 20 ਲੱਖ 25 ਲੱਖ ਰਿਸ਼ਵਤ ਦੇ ਦਿੰਦਾ ਸੀ ਕਹਿੰਦਾ ਇਹਨੇ ਦੱਸਿਆ ਹੀ ਨਹੀਂ ਕੋਣ ਹੈ ਫੋਨ ਕੀਤਾ ਹਾਂ ਬਈ ਪਛਾਣਿਆ ਨਹੀਂ ਉਹ ਕਹਿੰਦਾ ਨਹੀਂ ਪਛਾਣਿਆ ਕਹਿੰਦਾ ਤੈਨੂੰ ਆਜੂ ਚੂਹ ਤੇ ਮਾਰਦਾ ਕਿ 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 ਨਹੀਂ ਆਣੀ ਰੋਗੇ ਉਹ ਨੰਗਾ ਲੰਬੀਆਂ ਹੋਰ ਪਤਾ ਨਹੀਂ ਕਿੰਨੇ ਲੋਕ ਇਹਨਾਂ ਨੇ ਮਾਰਤੇ ਯਾਰ ਇਹ ਨਵਾਂ ਕੰਮ ਚੱਲਦਾ ਪੋਲਿਟਿਸ਼ਨਾਂ ਨੂੰ ਧਮਕੀਆਂ ਡਰਾਇਆ ਜਾ ਰਿਹਾ ਕੋਈ ਪਿੰਡਾਂ ਚੋਂ ਬੰਦਾ ਆਵਾਜ਼ ਚੁੱਕਣ ਦੀ ਤਿਆਰ ਨਹੀਂ ਬੋਲਣ ਲਈ ਤਿਆਰ ਨਹੀਂ ਗਵਾਹ ਬਣ ਲਈ ਤਿਆਰ ਨਹੀਂ ਫਿਰ ਕੀ ਹੋਏਗਾ ਇਹਨਾਂ ਦਾ ਖੁੱਲ ਗਿਆ ਕੰਮ ਵੀ ਗਵਾਹ ਕੋਈ ਬੰਦਾ ਨਹੀਂ ਮਾਰ ਦਿਓ 302 ਦਾ ਇੱਕ ਮੁਕਦਮਾ ਵੀ ਹੈ ਤੇ ਮੁਕਦਮੇ ਵੀ ਹੈ ਸੌਖਾ ਪੈਸਾ ਮਿਲ ਰਿਹਾ ਦਾਸਲਾ ਕੋ ਵੀ ਲਾ ਕੋ ਤੁਲੇ ਲਿਆ ਕੋ ਸਪੋਚ ਨੂੰ ਦੇਤਾ ਇਹ ਦੋ ਭਗਵੰਤ ਮਾਨ ਸਾਹਿਬ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਫੀ ਮੰਗਣਾ ਕੁੰਭ ਕਰਨ ਦੀ ਨੀਂਚੋਂ ਜਾਗ ਭਰਾਵਾ ਕਿਉਂ ਮਾਰਨ ਲੱਗਿਆ ਪੰਜਾਬ ਨੂੰ ਔਰ ਡੀਜੀਪੀ ਸਾਹਿਬ ਪੰਜਾਬ ਦੀ ਮਾਰਸ਼ਲ ਪੁਲਿਸ ਸੇ ਤੁਸੀਂ ਦਾਗ ਲਾਟਾ ਹੈ ਜਿਦੋਂ ਦੇ ਤੁਸੀਂ ਆਪਾਂ ਸਾਰਾ ਕੰਮ ਹੋਂਦ ਚ ਆਇਆ ਹੈ ਕਤਲੇ ਆਮ ਰੁਕਣ ਦਾ ਨਾਂ ਨਹੀਂ ਲੈ ਰਿਆ ਮੈਂ ਕੁਝ ਲੋਕਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਸਰ ਸਰ ਕੰਬਦੇ ਹੁੰਦੇ ਸੀ ਉਹਨਾਂ ਤੋਂ ਮਾਰੇ ਲੋਕ ਪੁਲਿਸ ਦੀ ਵਰਦੀ ਤੋਂ ਅੱਜ ਪੁਲਿਸ ਨੂੰ ਹੀ ਧਮਕੀਆਂ ਦੇ ਰਹੇ ਨੇ ਅੱਜ ਗੈਂਗਸਟਰ ਨੂੰ ਉਹ ਤੁਹਾਡਾ ਵਿਕਰਮ ਬਰਾੜ ਜਿਹੜਾ ਗੈਂਗਸਟਰ ਨੂੰ ਫੜਦਾ ਉਹਦਾ ਚੀਫ ਹੈ ਉਹਨੂੰ ਵੀ ਗੈਂਗਸਟਰ ਫੋਨ ਕਰਕੇ ਧਮਕੀਆਂ ਦਿੰਦੇ ਆ ਫਿਰ ਬਣੂ ਕੀ ਇਸ ਪੰਜਾਬ ਦਾ ਕਿੱਧਰ ਜਾਵਾਂਗੇ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਦੀ ਪੁਲਿਸ ਨੂੰ ਇਹ ਸ਼ਰਮ ਨਹੀਂ ਚਾਹੀਦੀ ਪੰਜਾਬ ਦੇ ਮਾਣ ਨੂੰ ਸਾਡੀਆਂ ਡਿਮਾਂਡ ਜਿਲ੍ਹਾ ਚਿੱਕਰ ਪਰਵਾਰ ਦੀਆਂ ਨਹੀਂ ਮੰਨੀਆਂ ਜਾਂਦੀਆਂ ਮੈਂ ਆ ਸਭ ਲੋਕ ਮਗਰ ਲੀਡਰ ਸਹਿਬਾਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਉਹਨੇ ਦੱਸਿਆ ਅਸੀਂ ਲੜਾਈ ਲੜਾਂਗੇ ਪਰ ਸਾਡਾ ਜਿਲ੍ਹਾ ਚਿੱਕਰ ਸਾਡੀ ਗਮਾਨ ਨੂੰ ਤੋਂ ਇਹ ਹੀ ਪਰ ਲੋਕਾਂ ਨੂੰ ਪੱਟੀ ਵਾਲਿਓ ਕਰਨਦਾਰ ਨਾਲਿਓ ਆ ਖੜੂ ਸਾਹਿਬ ਵਾਲਿਓ ਆ ਜਿੰਨੇ ਵੀ ਸਪਾਲ ਭੁਲਰ ਦੇ ਰਾਕੇ ਦੇ ਯੋਗਾ ਜਿੰਦ ਗਿਆ ਪਰ ਟੂ ਆ ਰਹੇ ਹੋ ਖੇਮ ਕਰਨ ਆ ਰਹੇ ਹੋ ਅੰਮ੍ਰਿਤਸਰ ਆ ਰਹੇ ਹੋ ਜੀਰੇ ਆ ਰਹੇ ਹੋ ਬੰਡਾਲੇ ਆ ਰਹੇ ਹੋ ਡੈਣੀ ਇੱਥੇ ਬੈਠਾ ਹੈ ਮੇਰੀ ਬੇਟੀਆ ਸਾਰੇ ਆਪਣੀ ਆਪਣੀ ਹਾਜ਼ਰੀ ਇਸ ਧਰਮੇ ਦੇ ਵਿੱਚ ਭਰੋ ਕਿ ਬੜਾ ਜ਼ਰੂਰੀ ਕੰਮ ਹੈ ਮੈਨੂੰ ਕਦਾ ਆਪਾਂ ਸਾਰੇ ਠੜਾ ਜਿ ਲੱਗੇ ਨੇ ਲੇਕਿਨ ਇਹ ਵੀ ਇੱਕ ਵੱਡੀ ਵਿਪਤਾ ਹੈ ਇਹਨੂੰ ਰੋਕਣਾ ਬੜਾ ਜ਼ਰੂਰੀ ਹੈ ਬਹੁਤ ਮਿਹਰਬਾਨੀ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ ਅੰਗਰੇਜ਼ਿਆਂ ਨੂੰ ਮੈਂ ਬਿਠਾ ਅਸੀਂ ਸੀਗੇ ਦਫਤਰ ਤੁਸੀਂ ਸਾਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ ਮੈਂ ਇਹ ਕੁਝ ਕਰ ਲਵਾਂ ਜੀ ਪੰਜਾਬ ਪੁਲਿਸ ਨੇ ਜਿਹੜਾ ਰੈਣੀ ਚਲਾਈ ਨਹੀਂ ਹੈ ਰਾਤ ਨੂੰ ਮਾਰੀ ਘਟਨਾ ਜਿਹੜੀ ਅੱਜ ਵਾਪਰੀ ਹੈ ਇਸ ਤਰੀਕੇ ਦੇ ਨਾਲ ਸਾਡੇ ਬਲਕ ਪ੍ਰਧਾਨ ਸਾਹਿਬ ਦਾ ਸਤਿ ਸ੍ਰੀ ਅਕਾਲ ਇਹ ਇਸ ਗੱਲ ਤੇ ਜ਼ੋਰ ਲਾ ਰਹੇ ਕਿ ਪੰਜਾਬ ਨੂੰ ਕਿਹਦਾ ਜਰਾਂ ਹੈ ਅਨੰਦਪੁਰ ਦਾ ਲਾਅਨ ਆਰਡਰ ਉਹ ਕੱਟ ਕੇ ਅੱਗੇ ਹੋ ਰਿਹਾ ਹੈ ਔਰ ਇਹ ਪਹਿਲਾ ਨਹੀਂ ਹੈ ਵਾਕਿਆ ਇਹ ਅੱਜ ਦੇ ਇੱਕ ਤੋਂ ਬਾਅਦ ਵੀ ਜਿਹੜਾ ਹੈ ਕੱਟਦਾ ਪੰਜਾਬ ਕਰ ਰਿਹਾ ਹੈ ਔਰ ਅਭੀ ਪੰਜਾਬ ਦੀ ਚਰਚੀ ਦੀ ਢੰਗਾ ਦੇ ਵਿੱਚ ਨਾਸ਼ ਹੋ ਰਿਹਾ ਹੈ ਔਰ ਇਸ ਤੋਂ ਬਾਅਦ ਜਿਹੜੀ ਤੋਂ ਗੌਰ ਨਾਲ ਇਸ ਰਸਤਾ ਦੀ ਗੱਲ ਹੈ ਸਰਕਾਰ ਦੇ ਹੱਥ ਬਿਲਕੁਲ ਖੜੇ ਔਰ ਮੁੱਖ ਬਾਰੇ ਵੀ ਕੋਈ ਪਾਲੀ ਨਹੀਂ ਲਾਉਂਦੇ ਹੈ ਪਰ ਜਾਣੇ ਕਿਸੇ ਗਏ ਆ ਯਾਹ ਇਸ ਤੀਜੇ ਦਿਨਾਂ ਤੋਂ ਸਰਕਾਰ ਨਿਕਲ ਆ ਕੇ ਕਹਿੰਦਾ ਹੈ ਪੰਜਾਬ ਸਰਕਾਰ ਇਹ ਪਾਣ ਦੇ ਵਿੱਚ ਬੁਰੇ ਤਰੀਕੇ ਨਾਲ ਬਾਹਰ ਦੇ ਲੱਗੇ ਬੈਠੋ ਔਰ ਲੋਕ ਕਿਸੇ ਕਰਕੇ ਆਪ ਦਾ ਮਨ ਬਣਾਈ ਕਿ ਕਿਦਾਂ ਟਾਈਮ ਤੋਂ ਨੇ ਕੰਮੀ ਅੰਨੀ ਬੋਲ ਕੇ ਗੋਦੀ ਸਰਕਾਰ ਨੂੰ ਚੱਲਦਾ ਕਰੀ ਸਾਨੂੰ ਇਹ ਵੀ ਬਤਾਇਆ ਕਿ ਬਾਰਿਸ਼ ਹੋਣੀ ਹੈ। ਬਾਰਿਸ਼ ਹੋ ਰਹੀ ਹੈ ਭਾਰਤ ਨੂੰ ਬਾਰਿਸ਼ ਹੋ ਰਹੀ ਹੈ। ਲਿਖਾ ਲਓ ਬਾਕੀ ਸੇਵਾ ਜਾਰੀ ਹੈ। ਪ੍ਰੈਕਟੀਕਲ ਦੋਸਤੋ ਅੱਜ ਦੱਸਣਾ ਚਾਹੁੰਦੇ ਆ ਕਿ ਜਿਹੜੀ ਕੱਲ ਤੁਸੀ ਇੱਕ ਘਟਨਾ ਸੁਣੀ ਸੀ ਜਿੰਦੇ ਵਿੱਚ ਸਾਡੇ ਬਲਾਕ ਪੱਟੀ ਦੇ ਪ੍ਰਧਾਨ ਔਰ ਜਿਹੜੇ ਪਿੰਡ ਤੋਂ ਸਰਪੰਚ ਰਹੇ ਗਰਮੇਲ ਸਿੰਘ ਜਿਨ੍ਹਾਂ ਨੂੰ ਗੈਂਗਸਟਰਾਂ ਨੇ ਪੂਰੀ ਤਰ੍ਹਾਂ ਤਾਪੜ ਤੋੜ ਗੋਲੀਆਂ ਚਲਾ ਕੇ ਜਿਨ੍ਹਾਂ ਨੂੰ ਮੌਤੇ ਘੱਟਾਰ ਦਿੱਤਾ ਔਰ ਕੋਸ ਤੋਂ ਕੱਲ੍ਹ ਦੀ ਅਸੀਂ ਪਰਿਵਾਰ ਜਿਹੜਾ ਹੈ ਕੋਨਸਾਫ ਦੀ ਮੰਗ ਕਰ ਰਿਹਾ ਹੈ ਗੁਹਾਰ ਲਾ ਰਿਹਾ ਪਰ ਪੁਲਿਸ ਦੇ ਕੰਨਾਂ ਦੇ ਉੱਤੇ ਜੂ ਨਹੀਂ ਸਕਦੀ ਅਸੀਂ ਰਾਤ ਵੀ ਐਸਐਸਪੀ ਸਾਹਿਬ ਨੂੰ ਕਿਹਾ ਕਿ ਭਾਈ ਉਹ ਜਿਹੜੇ ਗੈਂਗਸਟਰ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਨ੍ਹਾਂ ਦੇ ਕਾਰਵਾਈ ਕੀਤੀ ਜਾਵੇ ਔਰ ਅਜੇ ਤੱਕ ਪੁਲਿਸ ਨੇ ਪਰਚਾ ਜਿਹੜਾ ਹੈ ਉਹ ਨਹੀਂ ਦਰਜ ਕੀਤਾਗਾ ਬਿਆਨ ਜਿਹੜੇ ਆ ਸਵੇਰ ਦੇ ਲਿਆ ਔਰ ਮੈਂ ਇਹ ਗੱਲ ਕਹਿਣਾ ਕਿ ਰਾਤ ਵੀ ਜਦੋਂ ਸਾਡੇ ਪ੍ਰਧਾਨ ਜੀ ਨੂੰ ਪਤਾ ਲੱਗਾ ਤਾਂ ਰਾਤ ਵੀ ਇਹਨਾਂ ਨੇ ਕਿਹਾ ਕਿ ਜੀਰਾ ਸਾਹਿਬ ਮੌਕੇ ਤੇ ਜਾਓ ਗਿਲਸਾ ਬਾਹਰ ਗਏ ਹੋਏ ਨੇ ਔਰ ਮੈਂ ਪਰਿਵਾਰ ਦੇ ਨਾਲ ਮਿਲਿਆ ਔਰ ਪਰਿਵਾਰ ਨਾਲ ਜਾ ਕੇ ਸਾਰੀ ਗੱਲਬਾਤ ਜਦੋਂ ਸੁਣੀ ਤੇ ਪਰਿਵਾਰ ਨਹੀਂ ਪੂਰਾ ਲੱਗਾ ਹੀ ਜਿਹੜਾ ਸਹਿਮ ਦੇ ਮਾਹੌਲ ਦੇ ਵਿੱਚ ਸੀ ਔਰ ਅੱਜ ਸਵੇਰ ਦੇ ਸਾਡੇ ਪ੍ਰਧਾਨ ਜੀ ਰਾਜਾ ਬ੍ਰਿੰਦ ਸਾਹਿਬ ਜੋ ਕੀ ਇੱਥੇ ਪਹੁੰਚੇ ਨੇ ਪੱਟੀ ਵੇਖੇ ਔਰ ਇਹਨਾਂ ਨੇ ਇਹ ਗੱਲ ਕਹੀ ਕਿ ਉਹਨਾਂ ਨੂੰ ਤੁਸੀਂ ਫੜਦੇ ਕਿਉਂ ਨਹੀਂ ਰੈਸਟ ਕਿਉਂ ਨਹੀਂ ਕਰਦੇ ਔਰ ਸਾਡੀ ਮੰਗ ਆ ਕਿ ਗਰਮੇਲ ਸਿੰਘ ਦੇ ਪਰਿਵਾਰ ਨੂੰ ਅਨਸਾਰ ਮਿਲਣਾ ਚਾਹੀਦਾ ਇਹਨਾਂ ਦਾ ਸਿਕਿਉਰਿਟੀ ਦਾ ਜਿਹੜਾ ਅਰੇਂਜਮੈਂਟ ਕਿਉਂਕਿ ਜਿਹੜੇ ਗੈਂਗਸਟਰ ਉਹਦੇ ਗੱਲ ਕਹਿ ਰਹੇ ਨੇ ਕਿ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈਨੇ ਆ ਔਰ ਮੈਂ ਗੱਲ ਕਹਿਣਾ ਕਿ ਫਿਰ ਇਹ ਗੱਲ ਦੱਸੋ ਕਿ ਇਹ ਸਰਕਾਰ ਜਿਹੜੀ ਆ ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਗੈਂਗਸਟਰ ਚਲਾ ਰਹੇ ਨੇ ਨਾ ਕਿ ਆਮ ਆਦਮੀ ਪਾਰਟੀ ਚਲਾ ਰਹੀ ਹੈ ਔਰ ਆਮ ਆਦਮੀ ਪਾਰਟੀ ਨੂੰ ਵੀ ਗੈਂਗਸਟਰ ਚਲਾ ਰਹੇ ਨੇ ਔਰ ਅੱਜ ਇਹ ਜਿਹੜਾ ਧਰਨਾ ਹੈ ਅਸੀਂ ਐਸਐਸਪੀ ਦਫਤਰ ਤਰਨਤਨ ਸਾਹਿਬ ਅਖੇ ਦਿੱਤਾ ਔਰ ਜਿੱਥੋਂ ਜਿੱਥੋਂ ਤੱਕ ਮੇਰੇ ਵੀਰਵਾਜ ਤੋਂ ਦੇ ਹੁਣ ਚਾਹੇ ਕੋਈ ਜੀਰੇ ਤੋਂ ਪੰਜਾਬ ਚ ਜਿੱਥੇ ਜਿੱਥੇ ਵੀ ਕਾਂਗਰਸ ਦੇ ਸਾਥੀ ਨੇ ਕਿਉਂਕਿ 4 ਮਰਡਰ ਹੋਏ ਨੇ ਇੱਥੇ ਔਰ 4 ਮਰਡਰਾਂ ਦੇ ਵਿੱਚ ਜਿਹੜਾ ਪੁਲਿਸ ਨੇ ਕੋਈ ਬਰਦਾ ਨਹੀਂ ਫੜਿਆ ਗਿਆ ਔਰ ਇਹ লাশ ਜਿਹੜੀ ਆ ਅਜੇ ਵੀ ਹਸਪਤਾਲ ਜੇ ਪਈ ਹੈ ਪੋਸਟ ਮਾਰਮ ਤੱਕ ਨਹੀਂ ਕੀਤਾ ਗਿਆ ਔਰ ਅਸੀਂ ਵੀ ਉਹਦਾ ਜਬ ਸਸਕਾਰ ਨਹੀਂ ਕਰਾਂਗੇ ਜਿੰਨਾ ਤੇਰੇ ਪਰਿਵਾਰ ਦੀਆਂ ਮੰਗਾ ਪੂਰੀਆਂ ਨਹੀਂ ਹੁੰਦੀਆਂ ਇਹਨਾਂ ਨੂੰ ਸਾਫ਼ ਨਹੀਂ ਮਿਲਦਾ ਔਰ ਸਾਡੇ ਪ੍ਰਧਾਨ ਜੀ ਬੈਠੇ ਆ ਸਮੁੱਚੀ ਕਾਂਗਰਸ ਨੂੰ ਬੇਨਤੀ ਕਰਦਾ ਕਿ ਉਹ ਮੰਗ ਮੰਗ ਕੇ ਪਹੁੰਚੋ ਗੇਟ ਜਿਹੜਾ ਹੈ ਇਹਨਾਂ ਨੇ ਬੰਦ ਕਰ ਦਿੱਤਾ ਔਰ ਪ੍ਰਧਾਨ ਜੀ ਅੰਦਰ ਬੈਠੇ ਨੇ ਔਰ ਜਿਹੜਾ ਬਾਹਰ ਵਾਲੇ ਲੋਕ ਨੇ ਉਹ ਬਾਹਰ ਬੈਠੇ ਨੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਥੇ ਜਿਹੜਾ ਕੀ ਵੱਧ ਤੋਂ ਵੱਧ ਆਪ ਦੀਆਂ ਗੱਡੀਆਂ ਟਰਾਲੀਆਂ ਲੈ ਕੇ ਕਾਂਗਰਸੀ ਵਰਕਰ ਪਹੁੰਚਣ ਤਾਂ ਕਿ ਬਲਾਗ ਪ੍ਰਧਾਨ ਜਰਨੇਲ ਸਿੰਘ ਦਾ ਜਿਹੜਾ ਕਤਲ ਹੋਇਆ ਜਿਹੜਾ ਗੈਂਗਸਟਰਾਂ ਵੱਲੋਂ ਕੀਤਾ ਗਿਆ ਉਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ ਧੰਨਵਾਦ ਅੰਦਰੋਂ ਵੀ ਬਾਹਰ ਨਹੀਂ ਜਾਣ ਦਿੰਦੇ ਬਈ